ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਟਰੈਫਿਕ ਪੁਲਿਸ ਦੇ ਵੱਲੋਂ ਟ੍ਰਿਪਲ ਸਵਾਰੀ ਅਤੇ ਬਿਨਾਂ ਕਾਗਜ਼ਾਂ ਤੋਂ ਵਾਹਨ ਚਲਾ ਰਹੇ ਨੌਜਵਾਨਾਂ ਦੇ ਚਲਾਨ ਕੀਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਟਰੈਫਿਕ ਪੁਲਿਸ ਦੇ ਸਹਾਇਕ ਥਾਣੇਦਾਰ ਰਾਜਿੰਦਰ ਸਿੰਘ ਚੀਮਾ ਨੇ ਕਿਹਾ ਕਿ ਪੁਲਿਸ ਮੁਖੀ ਐਸਐਸਪੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਟਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਉੱਥੇ ਹੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਰੇਲਵੇ ਫਾਟਕ ਦੇ ਅੱਗੇ ਅੱਜ ਉਹਨਾਂ ਨੇ ਦੱਸਿਆ ਕਿ ਜਿਵੇਂ ਹੀ ਫਾਟਕ ਲੱਗਦੇ ਨੇ ਤਾਂ ਰੋਂਗ ਸਾਈਡ ਤੋਂ ਮੋਟਰਸਾਈਕਲ ਗੱਡੀਆਂ ਵਾਲੇ ਆ ਜਾਂਦੇ ਹਨ, ਜਿਸ ਕਾਰਨ ਫਾਟਕ ਖੁੱਲ੍ਹਦੇ ਹੀ ਕਾਫੀ ਸਮੱਸਿਆ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਹੈ। ਉਹਨਾਂ ਨੇ ਦੱਸਿਆ ਕਿ ਜਿਹੜੇ ਲੋਕ ਰੋਂਗ ਸਾਈਡ ਤੋਂ ਆਉਂਦੇ ਹਨ, ਅੱਜ ਉਹਨਾਂ ਨੂੰ ਰੋਕਿਆ ਗਿਆ ਹੈ ਤੇ ਕਈਆਂ ਦੇ ਚਲਾਨ ਵੀ ਕੱਟੇ ਗਏ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕ ਬੁਲਟ ਵਗੈਰਾ ਦੇ ਪਟਾਕੇ ਵਜਾ ਰਹੇ ਸਨ, ਉਹਨਾਂ ਦੇ ਵੀ ਚਲਾਨ ਕੱਟੇ ਗਏ ਹਨ ਅਤੇ ਕਈਆਂ ਨੂੰ ਸਖਤ ਚੇਤਾਵਨੀ ਦੇ ਕੇ ਛੱਡਿਆ ਵੀ ਗਿਆ ਹੈ।
ਤੇ ਪ੍ਰਸ਼ਾਸਨ ਦੇ ਵੱਲੋਂ ਤਨਦੇਹੀ ਨਾਲ ਡਿਊਟੀ ਤੇ ਚਲਾਨ ਤੇ ਕੀ ਕਹਿਣਾ ਜੀ?
ਇੱਥੇ ਜੀ ਸਾਡੇ ਜ਼ਿਲ੍ਹਾ ਮੁਖੀ ਸ਼੍ਰੀਮਾਨ ਸ਼ੁਭਮ ਅਗਰਵਾਲ ਜੀ, ਐਸਐਸਪੀ ਫਤਿਹਗੜ੍ਹ ਸਾਹਿਬ, ਉਹਨਾਂ ਵੱਲੋਂ ਇਹ ਮੁਹਿੰਮ ਵੀ ਚਲਾਨਾਂ ਦੇ ਉਹਨਾਂ ਦੇ ਹੁਕਮਾਂ ਨਾਲ ਅਸੀਂ ਚਲਾਨ ਵੀ ਕਰਦੇ ਹਾਂ ਜੀ। ਜਿਹੜੇ ਰੋਂਗ, ਖਾਸ ਕਰਕੇ ਜਿਹੜੇ ਰੇਲਵੇ ਫਾਟਕ ਹੈਗੇ ਆ ਜੀ, ਜਦੋਂ ਇਹ ਲੱਗਦੇ ਆ, ਇਸ ਸਾਈਡ ਤੋਂ ਵੀ ਰੋਂਗ ਮੋਟਰਸਾਈਕਲ ਵਹੀਕਲ ਲਿਆ ਕੇ ਪਬਲਿਕ ਮੈਨ ਅੱਗੇ ਲਾ ਦਿੰਦੇ ਨੇ ਜੀ, ਜਿਹਦੇ ਨਾਲ ਜਦੋਂ ਫਾਟਕ ਖੁੱਲ੍ਹਦੇ ਆ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ। ਫਿਰ ਅਸੀਂ ਅਫਸਰ ਸਾਹਿਬਾਨਾਂ ਦੇ ਹੁਕਮਾਂ ਦੇ ਨਾਲ ਇੱਥੇ ਆ ਕੇ ਜੀ ਜਿਹੜੇ ਰੋਂਗ ਸਾਈਡ ਆਉਂਦੇ ਆ, ਉਹਨਾਂ ਨੂੰ ਅਵੇਅਰਨੈਸ ਵੀ ਕੀਤਾ ਜਾਂਦਾ ਜੀ ਅਤੇ ਜਿਨ੍ਹਾਂ ਦੇ ਬਣਦੇ ਚਲਾਨ ਵੀ ਕੱਟੇ ਜਾਂਦੇ ਨੇ ਜੀ। ਬਾਕੀ ਜਿੰਨੇ ਮੇਰੀ ਟਰੈਫਿਕ ਪੁਲਿਸ ਕਰਮਚਾਰੀ ਹੈਗੇ ਨੇ, ਬਹੁਤ ਹੀ ਵਧੀਆ ਮੁੰਡੇ ਨੇ, ਤਨਦੇਹੀ ਨਾਲ ਡਿਊਟੀ ਕਰਦੇ ਆ ਜੀ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਲਾਂਭਾ, ਸ਼ਿਕਵਾ, ਸ਼ਿਕਾਇਤ ਨਹੀਂ ਹੈ ਜੀ।
ਜਿਵੇਂ ਕਿ ਦੇਖਿਆ ਜਾ ਰਿਹਾ ਜੀ ਵੀ ਚੱਪਲ ਪਾ ਕੇ ਗੱਡੀ ਚਲਾਉਣ ਤੇ ਵੀ ਰੋਕ ਲਗਾਈ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਵੀ ਜੀ ਹੈ ਤਾਂ ਕਾਨੂੰਨਨ ਗਲਤੀ ਹੈ ਜੀ। ਇਹ ਵੀ ਅਫਸਰਾਂ ਬਾਲਾ ਦੇ ਹੁਕਮਾਂ ਅਨੁਸਾਰ ਅਸੀਂ ਜਿਹੜੇ ਵੀ ਚੱਪਲ ਪਾ ਕੇ ਆਉਂਦੇ ਨੇ ਵਿਅਕਤੀ, ਚਲਾਉਂਦੇ ਆ ਗੱਡੀ ਨੂੰ, ਡਰਾਈਵਿੰਗ ਕਰਦੇ ਆ ਜੀ, ਉਹ ਬਿਲਕੁਲ ਹੀ ਰੋਂਗ ਹੈ, ਕਿਉਂਕਿ ਚਲਾਉਂਦੇ ਸਮੇਂ ਕਈ ਵਾਰੀ ਹੋਰ ਪਾਸੇ ਧਿਆਨ ਹੋ ਜੇ, ਅਚਾਨਕ ਬ੍ਰੇਕ ਲਾਉਣੀ ਪੈ ਜੇ, ਕੋਈ ਚੱਪਲ ਦੀ ਵੱਧਰ ਫਸ ਜੇ, ਕੁਛ ਹੋ ਜੇ, ਤਾਂ ਇਹ ਸਿੱਧਾ ਹੀ ਹਾਦਸਿਆਂ ਨੂੰ ਸੱਦਾ ਦਿੰਦੇ ਨੇ। ਉਹਨਾਂ ਨੂੰ ਵੀ ਸਮਝਾ ਕੇ ਇੱਕ ਅੱਧੀ ਵਾਰੀ ਸਮਝਾਈਦਾ, ਜੇ ਉਹ ਨਹੀਂ ਬਾਜ਼ ਆਉਂਦੇ ਫਿਰ ਚਲਾਨ ਵੀ।
ਸਰ, ਵੇਖਿਆ ਜਾ ਰਿਹਾ ਜਿਵੇਂ ਅੱਜ ਕੱਲ੍ਹ ਮੁੰਡੇ ਬੁਲਟਾਂ ਤੇ ਪਟਾਕੇ ਮਾਰਦੇ ਨੇ, ਉਹਨਾਂ ਨੂੰ ਚੇਤਾਵਨੀ ਦੇਣਾ
ਉਹਨਾਂ ਨੂੰ ਜੀ ਅਸੀਂ ਪਹਿ- ਸਮਝਾਉਂਦੇ ਵੀ ਹਾਂ, ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜਿਹੜੇ ਨਹੀਂ ਹਟਦੇ ਹੈਗੇ ਜੀ, ਉਹਨਾਂ ਦੇ ਚਲਾਨ ਪ੍ਰੋਪਰ ਕੱਟੇ ਜਾਂਦੇ ਨੇ।
ਠੀਕ ਹੈ।
Aone Punjabi Tv ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਰਿਪੋਰਟ।